ਚਲ ਅੱਜ ਤਾਂ ਧੁੱਪ ਸੋਹਣੀ ਐ, ਮੇਰੇ ਆਉਂਦੀ ਨੂੰ ਸੁੱਕ ਜਾਣਗੇ ਕੱਪੜੇ। ਆ ਕੱਪੜਿਆਂ ਕਰਕੇ ਤਾਂ ਅੱਜ ਥੋੜੀ ਜੀ ਕਾਹਲ ਜੀ ਹੋਈ ਐ, ਕੁਛ ਖਾਦਾ ਪੀਤਾ ਵੀ ਨਹੀਂ ਗਿਆ ਹੈਗਾ। ਕੀ ਕਰਾਂ, ਨੌਕਰੀਆਂ ਕਰਨੀਆਂ ਕਿਹੜਾ ਆਸਾਨ ਪਈਆਂ ਨੇ। ਸਵੇਰ ਦੀ ਲੱਗੀ ਆ, ਭੱਜ ਦੌੜ ਚ ਕਰਨੇ ਪੈਂਦੇ ਨੇ ਸਾਰੇ ਕੰਮ। ਮੰਮੀ ਨੂੰ ਤਾਂ ਐਂ ਵੀ ਨਹੀਂ ਹੈਗਾ ਵੀ ਮੈਂ ਬਾਹਰ ਆ ਕੇ ਕਹਿ ਦਵਾਂ ਵੀ ਚੱਲ ਕੋਈ ਨਾ, ਤੂੰ ਧੋ ਤੇ ਕੱਪੜੇ ਸੁੱਕਣੇ, ਮੈਂ ਆਪੇ ਪਾ ਦੂੰਗੀ। ਨਾ ਜੀ, ਉਹ ਤਾਂ ਹਜੇ ਤੱਕ ਅੰਦਰੋਂ ਨਹੀਂ ਨਿਕਲੀ ਹੈਗੀ। ਚੱਲ ਜਾਵਾਂ, ਕਿਤੇ ਹੋਰ ਬੈਨ ਲੰਘ ਜੇ, ਫਿਰ ਛੱਡਣ ਨੂੰ ਇਹ ਵੀ ਨਹੀਂ ਘਰੇ ਹੈਗੇ ਵੀ ਜਿਹੜੇ ਛੱਡੇ ਆਉਣਗੇ। ਇਹ ਅੱਜ ਤਾਂ ਕੱਲੀ ਚਾਹ ਤੇ ਹੀ ਜਾਣਾ ਪਊਗਾ, ਖਾਣ ਦਾ ਕੋਈ ਟਾਈਮ ਹੀ ਨਹੀਂ ਸੀਗਾ। ਜੇ ਖਾਣ ਪੀਣ ਚ ਲੱਗ ਜਾਂਦੀ ਤਾਂ ਕੱਪੜੇ ਰਹਿ ਜਾਂਦੇ। ਚੱਲ ਲੰਚ ਬਾਕਸ ਚੱਕਾਂ।
ਅੱਜ ਤਾਂ ਵਧੀਆ ਧੁੱਪ ਨਿਕਲੀ ਐ, ਧੁੱਪੇ ਬੈਠਦੀ ਆ ਬਿੰਦ ਝੱਟ। ਅੱਜ ਤਾਂ ਵਧੀਆ ਕੜਾਕੇ ਦੀ ਧੁੱਪ ਲੱਗੀ ਐ, ਅੱਗੇ ਤਾਂ ਧੁੰਦ ਹੀ ਨਹੀਂ ਪੈਣੋਂ ਹਟਦੀ ਸੀ। ਹੁਣ ਮੈਂ ਲਵੀ ਨੂੰ ਕਹਿੰਨੀ ਆ, ਮੈਨੂੰ ਥੋੜੀ ਜਿਹੀ ਕੜਾਕੇ ਦੀ ਚਾਹ ਬਣਾ ਕੇ ਦੇ। ਨਹੀਂ, ਗੱਲ ਸੁਣ ਮੇਰੀ, ਤੂੰ ਤਾਂ ਐ ਭੱਜੀ ਜਾਂਦੀ ਆ ਜਿਵੇਂ ਅੱਗੇ ਅੱਗ ਬੁਝਾਉਣੀ ਹੁੰਦੀ ਐ। ਆਸੇ-ਪਾਸੇ ਵੀ ਦੇਖ ਲਿਆ ਕਰ ਕੋਈ ਬੈਠਾ ਹੈ, ਪੁੱਛ ਵੀ ਲਿਆ ਕਰ ਵੀ ਕਿਸੇ ਨੂੰ ਕੁਝ ਚਾਹੀਦਾ ਹੈ। ਚੱਕਿਆ ਬੈਗ ਤੁਰ ਪਈ, ਐਵੇਂ ਨਹੀਂ ਦੇਖਿਆ ਵੀ ਮੈਂ ਬਾਹਰ ਬੈਠੀ ਆ ਧੁੱਪੇ।
ਮੰਮੀ, ਮੇਰੀ ਵੈਨ ਦਾ ਟਾਈਮ ਹੋ ਗਿਆ, ਮੈਂ ਤਾਂ ਕਾਹਲੀ ਚ ਭੱਜੀ ਜਾਂਦੀ ਸੀ।
ਤੈਨੂੰ ਤਾਂ ਰੋਜ਼ ਕਾਹਲੀ ਹੁੰਦੀ ਐ, ਕਦੇ ਐਵੇਂ ਕਿਹਾ ਵੀ ਹਜੇ ਮੇਰੀ ਵੈਨ ਦਾ ਟਾਈਮ ਪਿਆ ਵੀ ਮੰਮੀ ਤੈਨੂੰ ਕੁਝ ਚਾਹੀਦਾ ਬਣਾ ਦਾਂ?
ਮੰਮੀ, ਸਾਰਾ ਕੁਝ ਤਾਂ ਕਰਿਆ ਪਿਆ, ਰੋਟੀ ਤੁਹਾਡੀ ਬਣਾਈ ਪਈ ਐ, ਕੱਪੜੇ ਲੀੜੇ ਸੀ ਉਹ ਮੈਂ ਧੋਤੇ, ਸਾਰੀਆਂ ਸਫਾਈਆਂ ਕਰਤੀਆਂ, ਹੋਰ ਕੀ ਕੰਮ ਰਹਿ ਗਿਆ?
ਨਹੀਂ, ਚਾਹ ਬਣਾਉਣੀ ਰਹਿ ਗਈ, ਪਹਿਲਾਂ ਚਾਹ ਬਣਾ ਕੇ ਦੇ ਮੈਨੂੰ, ਉੱਤੋਂ ਠੰਡ ਲੱਗੀ ਜਾਂਦੀ ਐ, ਫੇਰ ਜਾਈ ਆਪਦਾ ਸਕੂਲ।
ਮੰਮੀ, ਅੱਜ ਕੱਪੜਿਆਂ ਦਾ ਕੰਮ ਜ਼ਿਆਦੇ ਸੀ, ਕੱਪੜੇ ਧੋਣ ਕਰਕੇ ਮੈਂ ਪਹਿਲਾਂ ਹੀ ਲੇਟ ਆ। ਜੇ ਕਿਤੇ ਮੇਰੀ ਬੈਨ ਲੰਘ ਗਈ, ਫਿਰ ਮੈਨੂੰ ਕੌਣ ਛੱਡ ਕੇ ਆਊ? ਇਹ ਵੀ ਨਹੀਂ ਘਰੇ, ਇਹ ਵੀ ਖੇਤ ਚਲੇ ਗਏ। ਮੰਮੀ, ਇੱਕ ਪਿੰਡ ਦਾ ਕੰਮ ਹੈ, ਇੱਥੇ ਕਿਹੜਾ ਕੋਈ ਬੱਸ ਆਉਂਦੀ ਹੈ? ਪਹਿਲਾਂ ਮੈਨੂੰ ਇੱਥੋਂ ਆਟੋ ਲੈਣਾ ਪਊ, ਫੇਰ ਕਿਤੇ ਜਾ ਕੇ ਉੱਥੋਂ ਸ਼ਹਿਰੋਂ ਬੱਸ ਲੈਣੀ ਪੈਣੀ ਹੈ। ਜਦੋਂ ਨੂੰ ਮੈਂ ਉੱਥੋਂ ਦੂਜੀ ਬੱਸ ਤੇ ਜਾਊਂਗੀ ਨਾ, ਉਦੋਂ ਤਾਂ ਸਕੂਲ ਵੀ ਲੱਗ ਜੂਗਾ, ਫਿਰ ਪ੍ਰਿੰਸੀਪਲ ਗੁੱਸੇ ਹੁੰਦੇ ਨੇ।
ਨਹੀਂ, ਕਿਧਰੇ ਨਹੀਂ ਗੁੱਸੇ ਹੁੰਦੇ, ਜੇ ਦੋ ਮਿੰਟ ਲੇਟ ਵਗ ਜਾਏਗੀ ਕੋਈ ਨਹੀਂ ਫਰਕ ਪੈਂਦਾ। ਮੈਨੂੰ ਘੁੱਟ ਚਾਹ ਬਣਾ ਕੇ ਦੇ।
ਮੰਮੀ ਸੌਰੀ, ਮੈਂ ਅੱਜ ਤੁਹਾਡੀ ਗੱਲ ਮੰਨ ਨਹੀਂ ਸਕਦੀ, ਮੇਥੋਂ ਨਹੀਂ ਚਾਹ ਬਣਾਈ ਜਾਣੀ। ਮੇਰੀ ਤਾਂ ਬੈਨ ਦਾ ਟਾਈਮ ਹੋਇਆ ਪਿਆ, ਮੈਂ ਲੇਟ ਹੋ ਜਾਊਂਗੀ, ਮੈਂ ਜਾਨੀ ਆ।
ਲੈ ਦੇਖ ਲੈ, ਐ ਗਈ ਐ ਜਿਵੇਂ ਸਰਕਾਰੀ ਨੌਕਰੀ ਤੇ ਲੱਗੀ ਹੁੰਦੀ ਐ। ਪ੍ਰਾਈਵੇਟ ਨੌਕਰੀ ਐ ਨਾ, ਜੇ ਇੱਥੋਂ ਹਟਾ ਦੇਣਗੇ ਕਿਤੇ ਹੋਰ ਲੱਗ ਜੂਗੀ। ਇਹਨੂੰ ਤਾਂ ਐ ਵੀ ਬੁੜੀ ਦੀ ਗੱਲ ਨਹੀਂ ਮੰਨਣੀ, ਕਿਧਰੇ ਨਹੀਂ ਇਹਦੀ ਵੈਨ ਲੰਘਦੀ ਸੀ, ਬਸ ਇਹ ਤਾਂ ਬਹਾਨੇ ਲਾਉਂਦੀ ਐ ਵੀ ਬੁੜੀ ਨੂੰ ਚਾਹ ਨਾ ਦੇਣੀ ਪੈ ਜੇ ਬਣਾ ਕੇ। ਲੈ ਜੇ ਮੈਨੂੰ ਸੁਣਾਉਂਦੀ ਐ ਮੈਂ ਕੱਪੜੇ ਧੋਂਦੀ ਲੇਟ ਹੋ ਗਈ। ਕੱਪੜੇ ਕੀ ਗਾਹਾਂ ਦੀ ਇਹਨੇ ਹੱਥਾਂ ਨਾਲ ਧੋਤੇ ਨੇ, ਮਸ਼ੀਨ 'ਚ ਹੀ ਧੋਤੇ ਨੇ। ਲੈ ਚਾਰ ਕੱਪੜੇ ਸੀ, ਉਹਨਾਂ ਪਿੱਛੇ ਸੁਣਾਈ ਗਈ ਐ ਮੇਰੀ ਵੈਨ ਲੰਘਦੀ ਐ, ਮੇਰੀ ਵੈਨ ਲੰਘਦੀ ਐ।
ਕੀ ਹੋ ਗਿਆ ਮੰਮੀ, ਤੂੰ ਕੱਲੀ ਬੋਲੀ ਜਾਂਦੀ ਆ? ਘਰੇ ਕੋਈ ਹੈ ਤਾਂ ਹੈ ਨਹੀਂ।
ਵੇ ਹੈਗੀ ਸੀ, ਆ ਹੁਣੇ ਹੀ ਗਈ ਐ ਤੇਰੇ ਮੂਹਰੇ, ਉਸੇ ਨੂੰ ਹੀ ਬੋਲਦੀ ਆ। ਹੋਰ ਕੀ ਗਾਹਾਂ ਦੀ ਮੈਂ ਕੰਧਾਂ ਨਾਲ ਗੱਲਾਂ ਕਰਦੀ ਆ।
ਨਾ ਉਹਨੇ ਜਾਂਦੀ ਹੋਈ ਨੇ ਮਾਂ ਤੈਨੂੰ ਕੀ ਕਹਤਾ ਇਹੋ ਜਿਹਾ ਜਿਹੜਾ ਤੂੰ ਸਵੇਰੀ ਭਖੀ ਬੈਠੀ ਆ?
ਵੇ ਪਖਾਨਾ ਤਾਂ ਹੋਰ ਕੀ ਕਰਾਂ, ਚਾਹ ਦੀ ਘੁੱਟ ਬਣਾਉਣ ਨੂੰ ਕਿਹਾ ਸੀ, ਕਹਿੰਦੀ ਮੇਰੀ ਵੈਨ ਲੰਘਦੀ ਐ, ਮੇਰੀ ਵੈਨ ਲੰਘਦੀ ਐ, ਮੈਂ ਲੇਟ ਹੁੰਨੀ ਆ, ਐ ਕਹਿ ਕੇ ਤੁਰ ਗਈ। ਲੈ ਮੇਰੀ ਦੋ ਘੁੱਟ ਚਾਹ ਵੀ ਉਹਨੂੰ ਹੁਣ ਪਹਾੜ ਲੱਗਣ ਲੱਗ ਗਈ।
ਮਾਂ, ਗੱਲ ਚਾਹ ਦੀ ਨਹੀਂ ਹੈਗੀ, ਤੈਨੂੰ ਪਤਾ ਸਵੇਰੇ ਸਵੇਰੇ ਕਿੰਨੇ ਕੰਮ ਹੁੰਦੇ ਨੇ, ਉਹਨੂੰ ਸਾਰੇ ਕਰਕੇ ਜਾਂਦੀ ਆ। ਫਿਰ ਹੁਣ ਉੱਥੇ ਬੈਨ ਵਾਲੇ ਵੀ ਨਹੀਂ ਖੜਦੇ ਹੈਗੇ ਜ਼ਿਆਦਾ ਟਾਈਮ ਵੀ ਬੰਦੇ ਨੂੰ ਡੀਕ ਲੈਣ, ਨਾ ਉਹਨਾਂ ਕੋਲੇ ਪਰਮਿਸ਼ਨ ਹੁੰਦੀ ਆ ਖੜਨ ਦੀ। ਉਹ ਤਾਂ ਜਿਹੜਾ ਉੱਥੇ ਕੋਈ ਟੀਚਰ ਖੜਾ ਹੁੰਦਾ ਹੈ, ਉਹਨੂੰ ਲੈ ਜਾਂਦੇ ਨੇ, ਨਹੀਂ ਫਿਰ ਜਿਹੜਾ ਨਹੀਂ ਖੜਾ ਹੁੰਦਾ ਉਹ ਰਹਿ ਜਾਂਦਾ। ਜੇ ਬੈਨ ਲੰਘ ਜੇ ਫਿਰ ਪ੍ਰਾਈਵੇਟ ਵਾਸਤੇ ਜਾਣਾ ਪੈਂਦਾ ਹੈ। ਜੇ ਮਾੜੀ ਮੋਟੀ ਉਹ ਲੇਟ ਹੋ ਜਾਂਦੀ ਹੈ ਫਿਰ ਉਦੋਂ ਬਾਅਦ ਸਕੂਲ ਵਾਲੇ ਬੋਲਦੇ ਨੇ। ਮਾਂ, ਨੌਕਰੀਆਂ ਕਰਨੀਆਂ ਆਸਾਨ ਨਹੀਂ ਹੈਗੀਆਂ, ਔਖੀਆਂ ਬਹੁਤ ਨੇ ਇਹ। ਸਾਰਾ ਦਿਨ ਉੱਥੇ ਵੀ ਬੰਦਾ ਥੱਕ ਜਾਂਦਾ ਹੈ। ਆ ਉੱਪਰੋਂ ਘਰ ਦੇ ਕੰਮ ਵੀ ਕਰਨੇ ਪੈਂਦੇ ਨੇ, ਨਾਲੇ ਸਵੇਰੇ ਕਰੋ ਤੇ ਨਾਲੇ ਆਥਣੇ ਕਰੋ ਆ ਕੇ।
ਵੇ ਨੌਕਰੀ ਤਾਂ ਲੋਕਾਂ ਦੀਆਂ ਨੂੰਹਾਂ ਵੀ ਕਰਦੀਆਂ ਐ, ਇਹ ਕਿਹੜਾ ਅੱਡੀ ਕਰਦੀ ਐ? ਫਿਰ ਲੋਕਾਂ ਦੀਆਂ ਨੂੰਹਾਂ ਕੀ ਸੱਸ ਦੇ ਆਖੇ ਨਹੀਂ ਲੱਗਦੀਆਂ?
ਉਹ ਮਾਂ, ਆਖੇ ਦਾ ਤੇਰੇ ਉਹ ਵੀ ਲੱਗਦੀ ਐ। ਕੱਲੀ ਚਾਹ ਦੀ ਕੀ ਗੱਲ ਐ, ਲੈ ਮੈਂ ਬਣਾ ਦਿੰਨਾ ਤੈਨੂੰ ਘੁੱਟ।
ਉਹਦੀ ਗੱਲ ਨਹੀਂ ਥੱਲੇ ਡਿੱਗਣ ਦੇਣੀ, ਚੱਲ ਜਾ ਬਣਾ ਲਿਆ ਫਿਰ।
ਚੱਲ ਠੀਕ ਐ ਮਾਂ, ਬਣਾ ਦਿੰਨਾ ਤੈਨੂੰ ਚਾਹ। ਤੜਕੀ ਤੜਕੇ ਦੱਸ ਕਿੱਥੇ ਕਲੇਸ਼ ਚੰਗਾ ਲੱਗਦਾ।
ਹਾਏ ਹਾਏ, ਅੱਜ ਤਾਂ ਇਹੋ ਜਿਹੀ ਧੁੱਪ ਲੱਗੀ ਐ, ਮੈਂ ਤਾਂ ਗੂੜੀ ਨੀਂਦ 'ਚ ਹੀ ਸੌਂਗੀ। ਦੇਖਾਂ ਕਿੰਨਾ ਕੁ ਟਾਈਮ ਹੋ ਗਿਆ। ਐ ਤਾਂ ਪੰਜ ਵੱਜ ਰਹੇ ਨੇ, ਇਹ ਤਾਂ ਸਾਢੇ ਤਿੰਨ ਵਜੇ ਹੀ ਆ ਜਾਂਦੀ ਐ। ਮੈਨੂੰ ਤਾਂ ਲੱਗਦਾ ਇਹ ਹਜੇ ਤੱਕ ਆਈ ਨਹੀਂ। ਇਹ ਅੱਜ ਕਿਵੇਂ ਇੰਨੀ ਲੇਟ ਹੋ ਗਈ?
ਅੱਜ ਤਾਂ ਪੰਜ ਵੱਜ ਗਏ, ਕਿਤੇ ਮੰਮੀ ਵੀ ਨਾ ਗੁੱਸੇ ਹੋਵੇ ਵੀ ਤੂੰ ਲੇਟ ਕਿਉਂ ਆਈ ਐ।
ਇਹਨੇ ਕਿਹੜਾ ਨਾਲੇ ਦੂਜੀ ਬੱਸ ਤੇ ਆਉਣਾ ਸੀ, ਸਕੂਲ ਵਾਲੀ ਵੈਨ ਤੇ ਆਉਣਾ ਸੀ। ਉਹ ਤਾਂ ਟਾਈਮ ਸਿਰ ਆਉਂਦੀਆਂ ਹੀ ਨੇ। ਇਹ ਆਈ ਕਿਉਂ ਨਹੀਂ? ਨਹੀਂ ਆ ਗਈ ਭਾਈ, ਹਜੇ ਵੀ ਕੀ ਲੋੜ ਸੀ ਤੈਨੂੰ? ਦੀਦਾ ਨਹੀਂ ਟਾਈਮ ਕੀ ਹੋ ਗਿਆ? ਨਾ ਕਿੱਥੇ ਰਹਿ ਗਈ ਸੀ? ਸਕੂਲ ਜਾਣ ਵਾਰੀ ਤਾਂ ਕਹਿੰਦੀ ਆ ਮੈਂ ਲੇਟ ਹੁੰਨੀ ਆ, ਘਰੇ ਆਉਣ ਵਾਰੀ ਨਹੀਂ ਲੇਟ ਹੁੰਦੀ? ਪੰਜ ਵਜਾ ਤੇ ਨਾ ਇਸ ਵੇਲੇ ਆਉਂਦੀਆਂ ਨੇ ਤੇਰੇ ਸਕੂਲ ਦੀਆਂ ਵੈਨਾਂ, ਕਿ ਡਰ ਡੂਰ ਹੀ ਨਹੀਂ ਹੈਗਾ ਕਿਸੇ ਦਾ?
ਮੰਮੀ, ਤੁਸੀਂ ਗੁੱਸੇ ਨਾ ਹੋਵੋ, ਮੈਂ ਨਾ ਅੱਜ ਬਾਜ਼ਾਰ ਚਲੀ ਗਈ ਸੀ।
ਨਾ ਬਾਜ਼ਾਰੋਂ ਤੈਂ ਕੀ ਖਰੀਦਣਾ ਸੀ? ਘਰੋਂ ਤਾਂ ਤੂੰ ਕਹਿ ਕੇ ਜਾਨੀ ਆ ਮੈਂ ਸਕੂਲ ਚੱਲੀ ਆ, ਫਿਰਦੀ ਤੂੰ ਬਾਜ਼ਾਰਾਂ 'ਚ ਐ।
ਮੰਮੀ, ਮੈਂ ਤਾਂ ਕੁਛ ਨਹੀਂ ਸੀ ਖਰੀਦਣਾ ਬਾਜ਼ਾਰੋਂ, ਉਹ ਤਾਂ ਜਿਹੜੇ ਮੇਰੇ ਨਾਲ ਮੈਡਮ ਨੇ ਨਾ, ਉਹਨਾਂ ਦੇ ਦਿਓਰ ਦਾ ਵਿਆਹ ਹੈ, ਉਹ ਲੈ ਗਏ ਮੈਨੂੰ, ਉਹਨਾਂ ਨੇ ਸ਼ਾਪਿੰਗ ਕਰਨੀ ਸੀ।
ਨਾ ਖਰੀਦਣਾ ਤਾਂ ਤੇਰੀ ਮੈਡਮ ਨੇ ਸੀ, ਤੂੰ ਨਾਲ ਕੀ ਕਰਦੀ ਫਿਰਦੀ ਐ? ਤੈਨੂੰ ਘਰ ਦੇ ਕੰਮ ਨਹੀਂ ਦੀਦੇ? ਮੈਂ ਇੱਥੇ ਇਕੱਲੀ ਬੰਨੀ ਬੈਠੀ ਆ, ਨਾ ਕਿਤੇ ਜਾਣ ਜੋਗੀ ਆ। ਬੰਦਾ ਟਾਈਮ ਸਿਰ ਘਰ ਆ ਜੇ, ਕਿਤੇ ਮੈਂ ਵੀ ਕਿਸੇ ਦੇ ਘਰੇ ਜਾਵਾਂ।
ਮੰਮੀ, ਮੈਂ ਰੋਜ਼ ਟਾਈਮ ਸਿਰ ਹੀ ਘਰੇ ਆਉਣੀ ਆ, ਅੱਜ ਲੇਟ ਹੋਈ ਆ। ਹੁਣ ਉਹ ਮੈਡਮ ਮੇਰੇ ਨਾਲ ਪੜਾਉਂਦੇ ਨੇ, ਮੈਂ ਉਹਨਾਂ ਨੂੰ ਕਿਵੇਂ ਜਵਾਬ ਦੇ ਦਿੰਦੀ?
ਨਾ ਤੂੰ ਮੂੰਹੋਂ ਕਹਿ ਤਾਂ ਸਕਦੀ ਸੀ ਵੀ ਭਾਈ ਮੈਂ ਨਹੀਂ ਜਾਂਦੀ ਤੁਹਾਡੇ ਨਾਲ, ਮੇਰਾ ਘਰੇ ਨਹੀਂ ਸਰਦਾ, ਮੇਰੀ ਸੱਸ ਚਾਹ ਤੋਂ ਬੈਠੀ ਹੋਊਗੀ। ਨਾ ਜੇ ਤੈਨੂੰ ਮੇਰੀ ਫਿਕਰ ਹੋਵੇ ਤਾਂ ਤਾਂ ਹੀ ਹੈ ਨਾ। ਸਵੇਰੇ ਤਾਂ ਮੈਨੂੰ ਟਕੇ ਜਿੱਡਾ ਜਵਾਬ ਦੇਗੀ ਆ, ਹੁਣ ਆਥਣ ਹੋਇਆ ਪਿਆ, ਥੋੜੇ ਚਿਰ ਨੂੰ ਰੋਟੀ ਦਾ ਟਾਈਮ ਹੋ ਜੂ। ਨਾ ਹੁਣ ਮੈਂ ਚਾਹ ਸਿਰ 'ਚ ਮਾਰਨੀ ਐ, ਥੋੜੇ ਟਾਈਮ ਨੂੰ ਰੋਟੀ ਹੀ ਖਾ ਲੂੰ।
ਮੰਮੀ, ਰੋਟੀ ਦਾ ਹਜੇ ਕਿੱਥੇ ਟਾਈਮ ਹੈ, ਮੈਂ ਤੁਹਾਨੂੰ ਚਾਹ ਬਣਾ ਦਿੰਨੀ ਆ, ਤੁਸੀਂ ਗੁੱਸੇ ਨਾ ਹੋਵੋ।
ਲੋੜ ਨਹੀਂ ਮੈਨੂੰ ਤੇਰੀ ਚਾਹ ਦੀ, ਤੂੰ ਆਪਦੀਆਂ ਲਿਹਾਜ਼ਾਂ ਹੀ ਪੂਰ ਲੈ, ਜਾ ਕੰਮ ਕਰ ਲੈ ਕੋਈ ਜਾ ਕੇ। ਲੱਪੀ ਲੈ ਜੇ ਤੂੰ ਆਥਣੇ ਚਾਹ, ਚਾਹ ਪੀ ਕੇ ਤਾਂ ਰੋਟੀ ਦੀ ਵੀ ਭੁੱਖ ਮਰ ਜਾਂਦੀ ਐ। ਲੈ ਮੈਂ ਤਾਂ ਇੱਧਰ ਗੇੜਾ ਕੱਢ ਕੇ ਆਵਾਂ ਕਿਸੇ ਦੇ।
ਲੈ ਹੁਣ ਬਾਹਰ ਨੂੰ ਤੁਰ ਪਏ। ਔਖੇ ਤਾਂ ਇਹ ਤਾਂ ਹੋਏ ਬੈਠੇ ਸੀ ਮੈਂ ਕਿਸੇ ਦੇ ਘਰੇ ਜਾ ਨਹੀਂ ਸਕੀ, ਕਿਉਂ ਚੁਗਲੀਆਂ ਕਰਨ ਦੇ ਹੌਲ ਉੱਠਦੇ ਹੁੰਦੇ ਨੇ। ਮੰਮੀ ਦਾ ਵੀ ਸੁਭਾਅ ਅਜੀਬ ਹੀ ਹੈ। ਸਵੇਰੇ ਜਾਂਦੀ ਰਹੀ, ਪਹਿਲਾਂ ਮੇਰਾ ਮੂਡ ਖਰਾਬ ਕਰਤਾ, ਹੁਣ ਆਈ ਆ ਤਾਂ ਮੇਰੇ ਗਲ ਪੈ ਗਈ। ਆਏ ਵੀ ਨਹੀਂ ਵੀ ਆ ਕੱਪੜੇ ਹੀ ਲਾ ਕੇ ਰੱਖਦਾ, ਸੁੱਕੇ ਪਏ ਨੇ। ਜਮਾ ਹੀ ਨਹੀਂ ਕੋਈ ਗੱਲ ਸੋਚਦੇ ਹੈਗੇ। ਮੇਰੇ ਤਾਂ ਕਰਮਾਂ 'ਚ ਸੁੱਖ ਹੀ ਨਹੀਂ ਹੈਗਾ। ਪਹਿਲਾਂ ਸਾਰੀ ਦਿਹਾੜੀ ਉੱਥੇ ਸਕੂਲ ਚ ਲਾਈ ਦੀ ਹੈ, ਜਵਾਕਾਂ ਨਾਲ ਮੱਥਾ ਮਾਰੀਦਾ, ਘਰੇ ਆ ਕੇ ਘਰ ਦੇ ਕੰਮ ਹੋ ਜਾਂਦੇ ਨੇ, ਪੰਜ ਮਿੰਟ ਆਰਾਮ ਕਰਨ ਨੂੰ ਵੀ ਨਹੀਂ ਮਿਲਦਾ। ਲੈ ਮੈਂ ਤਾਂ ਗੱਲਾਂ ਗੱਲਾਂ 'ਚ ਗੱਲ ਕਰਨੀ ਭੁੱਲ ਗਈ ਵੀ ਮੈਂ ਮੰਮੀ ਤੋਂ ਦੋ ਹਜ਼ਾਰ ਰੁਪਈਆ ਲੈਣਾ ਸੀ, ਜਿਹੜਾ ਸੂਟ ਪਸੰਦ ਆਇਆ ਸੀ, ਮੈਂ ਕਿਹਾ ਚੱਲ ਲੈ ਆਉਂਗੀ ਕੱਲ ਨੂੰ। ਪਰ ਨਾ, ਮੰਮੀ ਨੇ ਤਾਂ ਮੈਨੂੰ ਹੋਰ ਹੀ ਗੱਲਾਂ 'ਚ ਉਲਝਾਤਾ, ਉਹ ਗੱਲ ਕਰਨੀ ਤਾਂ ਭੁੱਲ ਹੀ ਗਈ। ਚੱਲ ਹੁਣ ਜਦੋਂ ਮੰਮੀ ਆ ਜਾਂਦੇ ਨੇ ਨਾ, ਮੈਂ ਉਹਨਾਂ ਤੋਂ ਹੁਣੀ ਪੈਸੇ ਲੈ ਕੇ ਰੱਖ ਲੂੰਗੀ। ਸਵੇਰੇ ਤਾਂ ਫਿਰ ਇੰਨਾ ਟਾਈਮ ਨਹੀਂ ਹੁੰਦਾ, ਨਾ ਦੇਣੇ ਨੇ ਮੰਮੀ ਨੇ। ਆ ਜਾਣ, ਕਰਦੀ ਆ ਗੱਲ।
ਲੈ ਹੁਣ ਸਾਹ ਜਿਹਾ ਆਇਆ ਏ। ਲੈ ਜੇ ਮੈਂ ਚਾਰ ਘਰਾਂ 'ਚ ਫਿਰਾਂ ਨਾ, ਦੋ ਚਾਰ ਗੱਲਾਂ ਕਰਾਂ ਨਾ, ਕਿੱਥੇ ਚੈਨ ਮਿਲਦੀ ਐ ਮੈਨੂੰ।
ਅੱਜ ਤਾਂ ਆ ਕੇ ਦਸ ਮਿੰਟ ਵੀ ਰੈਸਟ ਨਹੀਂ ਹੋਈ ਹੈਗੀ, ਪਿੰਡ ਝੱਟ ਪਿਆ ਹੀ ਨਹੀਂ ਗਿਆ। ਪਹਿਲਾਂ ਕੱਪੜੇ ਲੀੜੇ ਸਾਂਭੇ ਨੇ, ਹੁਣ ਆਥਣ ਦੀ ਸਬਜ਼ੀ ਦੀ ਤਿਆਰੀ ਹੈ। ਆਏ ਨੀ ਮੰਮੀ ਨੂੰ ਵੀ ਧੁੱਪੇ ਬੈਠੀ ਬੈਠੀ ਮੈਂ ਚੱਲ ਮੇਥੀ ਡੁੰਗ ਕੇ ਰੱਖ ਦਵਾਂ। ਸਾਰਾ ਕੰਮ ਮੇਰੇ ਸਿਰ ਹੀ ਹੈ।
ਲੈ ਹੁਣ ਕਿੱਡੀ ਵੱਡੀ ਖਬਰ ਮਿਲੀ ਐ, ਜੇ ਘਰੋਂ ਬਾਹਰ ਨਿਕਲਾਂਗੇ ਤਾਂ ਹੀ ਕਿਸੇ ਗੱਲ ਦਾ ਪਤਾ ਲੱਗੂਗਾ।
ਬੁੜੀਆਂ ਤਾਂ ਇਹੋ ਜਿਹੇ ਕੰਮਾਂ ਨੂੰ ਮਿੰਟ ਲਾਉਂਦੀਆਂ ਨੇ, ਪਰ ਮੰਮੀ ਨੂੰ ਤਾਂ ਹੈ ਹੀ ਨਹੀਂ ਵੀ ਦੱਸ ਵੀ ਮੇਰੇ ਆਉਂਦੇ ਨੂੰ ਤੂੰ ਇਹ ਡੁੰਗ ਕੇ ਹੀ ਰੱਖ ਦੇ, ਮੈਂ ਚੱਲ ਆ ਕੇ ਸ਼ਾਮ ਨੂੰ ਸਬਜ਼ੀ ਬਣਾ ਲੂੰਗੀ।
ਘਰੇ ਬਹਿ ਕੇ ਤਾਂ ਦਿਮਾਗ ਹੀ ਸੁੰਨ ਹੋ ਜਾਂਦਾ, ਨਾ ਕੋਈ ਪਿੰਡ ਦੀ ਗੱਲ ਦਾ ਪਤਾ ਲੱਗੇ, ਨਾ ਆਂਢ ਗੁਆਂਢ ਦੀ।
ਚੱਲ ਜਦੋਂ ਮੰਮੀ ਆ ਗਏ ਨਾ, ਮੈਂ ਤਾਂ ਯਾਦ ਨਾਲ ਪੈਸੇ ਲੈ ਕੇ ਰੱਖ ਲੂੰਗੀ, ਫਿਰ ਕੱਲ ਨੂੰ ਲੈ ਆਉਂਗੀ ਸੂਟ। ਹੁਣ ਵਿਆਹ ਵਾਸਤੇ ਮੈਨੂੰ ਵੀ ਤਾਂ ਚਾਹੀਦਾ ਹੀ ਹੈ। ਮੈਂ ਤਾਂ ਕਿੰਨਾ ਟਾਈਮ ਹੋ ਗਿਆ ਕੋਈ ਪਾਰਟੀ ਵੀਅਰ ਸੂਟ ਹੀ ਨਹੀਂ ਲਿਆ, ਨਾਲੇ ਇਹ ਤਾਂ ਬਹੁਤਾ ਮਹਿੰਗਾ ਵੀ ਨਹੀਂ ਹੈਗਾ।
ਨਾ ਹੁਣ ਤੂੰ ਮੇਥੇ ਡੁੰਗਣ ਲੱਗ ਗਈ, ਗਾਜਰਾਂ ਮਟਰ ਬਣਾ ਲੈਂਦੀ, ਕਿੰਨੇ ਦਿਨ ਹੋ ਗਏ ਬਣਾਏ ਨਹੀਂ।
ਮੰਮੀ, ਗਾਜਰ ਮਟਰ ਤਿਆਰ ਕਰਨ ਤੇ ਤਾਂ ਕਿੰਨਾ ਟਾਈਮ ਲੱਗ ਜੂ। ਅੱਜ ਮੈਂ ਆਈ ਵੀ ਲੇਟ ਸੀ, ਮੈਨੂੰ ਆਏ ਸੀ ਚੱਲ ਭੁਰਜੀ ਬਣਾ ਲੈਨੇ ਆ, ਉਹ ਸਬਜ਼ੀ ਕੱਲੂ ਬਣਾ ਲਾਂਗੇ।
ਨਾ ਸਬਜ਼ੀ ਬਣਾਉਣ ਤੋਂ ਪਹਿਲਾਂ ਮੈਨੂੰ ਪੁੱਛ ਤਾਂ ਲਿਆ ਕਰ ਵੀ ਮੰਮੀ ਕੀ ਬਣਾਵਾਂ ਕੀ ਨਾ ਬਣਾਵਾਂ। ਨਾਲੇ ਤੈਨੂੰ ਚੰਗਾ ਭਲਾ ਪਤਾ ਹੈ ਵੀ ਮੈਨੂੰ ਮੇਥਿਆਂ ਦੀ ਭੁਰਜੀ ਪਸੰਦ ਨਹੀਂ, ਤੂੰ ਫੇਰ ਬਣਾਉਣ ਲੱਗ ਗਈ।
ਚਲੋ ਕੋਈ ਨਾ ਮੰਮੀ, ਤੁਸੀਂ ਭੁਰਜੀ ਨਾ ਖਾਇਓ, ਤੁਹਾਡੇ ਜੋਗੀ ਨਾ ਆਲੂ ਮਟਰਾਂ ਦੀ ਸਬਜ਼ੀ ਪਈ ਐ, ਤੁਸੀਂ ਉਹਦੇ ਨਾਲ ਰੋਟੀ ਖਾ ਲਿਓ।
ਆਹੋ, ਖਾ ਲਓ ਆਲੂ ਮਟਰ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਮੈਨੂੰ ਦੋ ਕੁ ਹਜ਼ਾਰ ਰੁਪਈਆ ਚਾਹੀਦਾ।
ਨਾ ਦੋ ਹਜ਼ਾਰ ਤੈਂ ਕੀ ਕਰਨਾ ਦੋ ਹਜ਼ਾਰ ਦਾ?
ਮੰਮੀ, ਮੈਂ ਇੱਕ ਸੂਟ ਲੈ ਕੇ ਆਉਣਾ ਹੈ। ਮੈਂ ਅੱਜ ਮੈਡਮ ਨਾਲ ਗਈ ਸੀ ਨਾ ਬਾਜ਼ਾਰ, ਉੱਥੇ ਪਸੰਦ ਕਰਕੇ ਆਈ ਆ, ਮੈਂ ਉਹ ਸੂਟ ਲੈ ਕੇ ਆਉਣਾ ਹੈ।
ਨਾ ਸੂਟਾਂ ਦਾ ਤੇਰੇ ਕੋਲ ਤੋੜਾ ਹੈ, ਨਿੱਤ ਨਵਾਂ ਤਾਂ ਪਾ ਕੇ ਜਾਨੀ ਐ, ਆ ਹੁਣ ਫੇਰ ਦੋ ਹਜ਼ਾਰ ਡੋਬਣ ਨੂੰ ਫਿਰਦੀ ਐ। ਤੈਨੂੰ ਤਾਂ ਐ ਹੋਊ ਵੀ ਅੱਜ ਮੈਡਮ ਨੇ ਵੀ ਖਰੀਦ ਲਿਆ, ਇੱਕ ਮੈਂ ਵੀ ਲੈ ਲਾਂ, ਮੈਡਮ ਦੀ ਰੀਸ ਕਰ ਲਾਂ।
ਮੰਮੀ, ਇਹ ਚ ਰੀਸ ਵਾਲੀ ਕਿਹੜੀ ਗੱਲ ਹੈ? ਹੁਣ ਮੈਨੂੰ ਮੂਹਰੇ ਫੰਕਸ਼ਨ ਆਉਂਦਾ ਹੈ, ਮੈਡਮ ਦੇ ਘਰੇ ਵਿਆਹ ਹੈ, ਉਹਨੇ ਮੈਨੂੰ ਬੁਲਾਇਆ ਹੈ, ਫਿਰ ਉੱਥੇ ਜਾਣ ਕਰਕੇ ਮੈਂ ਸੂਟ ਲੈਣਾ ਹੈ। ਨਹੀਂ ਮੈਨੂੰ ਕੀ ਲੋੜ ਸੀ?
ਨਹੀਂ ਜ਼ਰੂਰੀ ਤਾਂ ਨਹੀਂ ਵੀ ਵਿਆਹ ਜਾਣਾ ਹੀ ਜਾਣਾ ਹੈ, ਬੰਦਾ ਸੌ ਬਹਾਨਾ ਵੀ ਲਾ ਸਕਦਾ ਹੈ। ਤੂੰ ਕਹਿ ਦੀ ਵੀ ਮੈਨੂੰ ਤਾਂ ਭਾਈ ਕੰਮ ਹੈ, ਮੈਂ ਵਿਆਹ ਆ ਨਹੀਂ ਸਕਦੀ, ਕਿੱਡੀ ਕੁ ਗੱਲ ਹੈ ਇਹ।
ਲੈ ਮੰਮੀ, ਐਂ ਝੂਠ ਕਿੱਥੇ ਬੋਲਿਆ ਜਾਂਦਾ ਹੈ? ਮੈਂ ਤਾਂ ਰੋਜ਼ ਅਗਲੇ ਦੇ ਮੱਥੇ ਲੱਗਦੀ ਆ, ਜਵਾਬ ਦੇਣਾ ਔਖਾ ਹੈ।
ਜੇ ਜਵਾਬ ਦੇਣਾ ਔਖਾ ਹੈ ਨਾ ਤਾਂ ਫਿਰ ਆਪਦੇ ਪੁਰਾਣੇ ਸੂਟਾਂ 'ਚ ਪਾ ਕੇ ਚੱਲ ਜੀ, ਮੇਰੇ ਕੋਲ ਨਹੀਂ ਹੈਗੇ ਪੈਸੇ ਨਵੇਂ ਸੂਟਾਂ ਲਈ। ਆਹੋ ਦੇ ਦੋ ਇਹਨੂੰ ਦੋ ਹਜ਼ਾਰ, ਮੈਂ ਤਾਂ ਇਹਨੂੰ ਦਸ ਦਾ ਨੋਟ ਨਾ ਦਵਾਂ।
ਲੈ ਕਮਾਈ ਮੇਰੀ, ਪੈਸੇ ਮੇਰੇ, ਫੇਰ ਵੀ ਨਹੀਂ ਮੰਮੀ ਦਾ ਜਿਗਰਾ ਪੈਂਦਾ ਮੈਨੂੰ ਪੈਸੇ ਦੇਣ ਦਾ। ਦੱਸ, ਜੇ ਮੈਂ ਕਿਤੇ ਨਾ ਕਮਾਉਂਦੀ ਹੁੰਦੀ, ਇਹ ਤੋਂ ਮੰਗਦੀ, ਫਿਰ ਤਾਂ ਇਹਨੇ ਮੈਨੂੰ ਪੰਜੀ ਵੀ ਨਹੀਂ ਦੇਣੀ ਸੀ। ਸਾਰਾ ਦਿਨ ਮਰਦੀ ਆਂ, ਖੱਪਦੀ ਆਂ, ਫੇਰ ਵੀ ਮੇਰੀ ਕਮਾਈ ਨਾਲ ਮੈਥੋਂ ਆਪਦੀਆਂ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੁੰਦੀਆਂ। ਮੰਮੀ ਤਾਂ ਆਨੇ ਬਹਾਨੇ ਨਾਲ ਮੈਨੂੰ ਪੰਜੀ ਨਹੀਂ ਦੇ ਕੇ ਰਾਜੀ। ਲੈ ਅੱਜ ਤਾਂ ਮੇਰੇ ਪਰਸ 'ਚ ਕੋਈ ਪੈਸਾ ਹੀ ਨਹੀਂ ਹੈਗਾ। ਐਂ ਕਰਦੀ ਆ, ਮੰਮੀ ਨੂੰ ਕਹਿਨੀ ਆ ਵੀ ਪੰਜ ਕੁ ਸੌ ਰੁਪਈਆ ਦੇ ਦਿਓ, ਸੌ ਕੋਈ ਲੋੜ ਪੈ ਜਾਂਦੀ ਹੈ।
ਮੰਮੀ, ਮੈਨੂੰ ਪੰਜ ਸੌ ਰੁਪਈਆ ਦੇ ਦਿਓ, ਅੱਜ ਮੇਰੇ ਪਰਸ 'ਚ ਕੋਈ ਪੈਸਾ ਨਹੀਂ ਹੈਗਾ, ਸੌ ਕੋਈ ਲੋੜ ਪੈ ਜਾਂਦੀ ਹੈ।
ਨਾ ਤੈਨੂੰ ਲੋੜ ਕਿੱਥੇ ਪੈਣੀ ਐ? ਜਾਣਾ ਵੀ ਤੂੰ ਸਕੂਲ ਵਾਲੀ ਵੈਨ 'ਚ ਐ, ਆਉਣਾ ਵੀ ਤੂੰ ਉਸੇ 'ਚ ਐ, ਤੇਰਾ ਕਿੱਥੇ ਕਿਰਾਇਆ ਲੱਗਣਾ ਹੈ, ਜਿਹੜਾ ਤੂੰ ਪੈਸੇ ਮੰਗਦੀ ਐ?
ਮੰਮੀ, ਚਾਹੇ ਮੇਰਾ ਕਿਰਾਇਆ ਨਹੀਂ ਲੱਗਣਾ, ਪਰ ਮੈਨੂੰ ਪਰਸ 'ਚ ਕੁਛ ਤਾਂ ਪੈਸੇ ਚਾਹੀਦੇ ਹੀ ਨੇ। ਸੌ ਕੋਈ ਉੱਥੋਂ ਕੰਟੀਨ 'ਚੋਂ ਚੀਜ਼ ਮੰਗਾਉਣੀ ਪੈ ਸਕਦੀ ਹੈ, ਫਿਰ ਮੈਂ ਕਿਹਦੇ ਕੰਨੀ ਦੇਖੂੰਗੀ? ਫਿਰ ਮੈਂ ਉਹਨਾਂ ਨੂੰ ਆਏ ਕਹਿ ਦੂੰਗੀ ਵੀ ਭਾਈ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ। ਫਿਰ ਮੰਮੀ ਪਤਾ ਕਿੰਨੀ ਬੇਇੱਜ਼ਤੀ ਹੁੰਦੀ ਹੈ।
ਨਾ ਕੰਟੀਨਾਂ ਤੋਂ ਕੀ ਮੰਗਾਉਣਾ ਹੈ? ਜਦੋਂ ਰੋਟੀ ਤਾਂ ਤੂੰ ਘਰੋਂ ਲੈ ਕੇ ਜਾਨੀ ਐ, ਫਿਰ ਬਾਹਰਲਾ ਖਾਏ ਬਿਨਾ ਸਰਦਾ ਨਹੀਂ? ਮੇਰੇ ਕੋਲ ਹੈ ਨਹੀਂ ਭਾਈ ਪੈਸੇ। ਤੂੰ ਤਾਂ ਕਦੀ ਪੰਜ ਸੌ ਦੇ ਦੇ, ਕਦੀ ਦੋ ਹਜ਼ਾਰ ਦੇ ਦੇ, ਤੂੰ ਤਾਂ ਤੀਏ ਦਿਨ ਮੰਗਣ ਬਹਿ ਜਾਂਦੀ ਐ। ਤੂੰ ਤਾਂ ਐ ਕਹਿ ਦਿੰਦੀ ਐ ਜਿਵੇਂ ਬੁੜੀ ਕੋਲੇ ਦਰਖਤ ਲੱਗਿਆ ਹੁੰਦਾ ਹੈ, ਵੀ ਉੱਥੋਂ ਤੋੜ ਕੇ ਦੇ ਦੂ।
ਮੰਮੀ, ਹੁਣ ਮੈਂ ਤੁਹਾਨੂੰ ਹੀ ਕਹਿਣਾ, ਜਦੋਂ ਮੈਂ ਤੁਹਾਨੂੰ ਸੈਲਰੀ ਫੜਾਉਣੀ ਆ, ਸਾਰੇ ਪੈਸੇ ਤੁਹਾਡੇ ਕੋਲ ਹੀ ਹੁੰਦੇ ਨੇ, ਫਿਰ ਮੈਂ ਤੁਹਾਡੇ ਤੋਂ ਹੀ ਮੰਗਣਾ। ਜੇ ਤਾਂ ਤਨਖਾਹ ਮੈਂ ਆਪ ਰੱਖਦੀ ਹੋਵਾਂ ਫਿਰ ਤਾਂ ਮੈਂ ਤੁਹਾਡੇ ਤੋਂ ਨਾ ਮੰਗਾ। ਹੁਣ ਮੈਂ ਜਦੋਂ ਮੰਗਦੀ ਆ ਪੈਸੇ, ਉਹਦੀ ਤੁਸੀਂ ਗੁੱਸੇ ਹੋ ਜਾਂਦੇ ਹੋ।
ਨਾ ਤੂੰ ਤਨਖਾਹ ਆਪਣੇ ਕੋਲੇ ਕਿਵੇਂ ਰੱਖ ਲੇਂਗੀ, ਜਦੋਂ ਘਰ 'ਚ ਵੱਡੀ ਮੈਂ ਆ, ਤੇ ਮੈਨੂੰ ਹੀ ਫੜਾਏਂਗੀ? ਮੈਨੂੰ ਪਤਾ ਮੈਂ ਪੈਸਾ ਕਿੱਥੇ ਖਰਚਣਾ ਕਿੱਥੇ ਨਹੀਂ।
ਮੰਮੀ, ਉਹ ਤਾਂ ਤੁਹਾਡੀ ਗੱਲ ਠੀਕ ਹੈ, ਮੈਂ ਤਨਖਾਹ ਤੁਹਾਨੂੰ ਹੀ ਫੜਾਉਣੀ ਆ ਵੀ ਤੁਸੀਂ ਘਰ 'ਚ ਵੱਡੇ ਹੋ। ਚਲੋ ਜੇ ਪੰਜ ਸੌ ਨਹੀਂ ਦੇਣਾ ਤਾਂ ਕੋਈ ਸੌ ਦੋ ਸੌ ਹੀ ਦੇ ਦਿਓ, ਮੇਰਾ ਪਰਸ ਜਮੀ ਖਾਲੀ ਹੈ।
ਮੇਰੇ ਕੋਲੇ ਤਾਂ ਸੌ ਦੋ ਸੌ ਵੀ ਨਹੀਂ।
ਲੈ ਹੁਣ ਤਾਂ ਆਹ ਦਿਨ ਆ ਗਏ, ਨਾਲੇ ਕਮਾਈਆਂ ਕਰੋ ਨਾਲੇ ਰੁਪਈਏ ਰੁਪਈਏ ਨੂੰ ਤਰਸੋ। ਅੱਜ ਤਾਂ ਪਰਸ ਜਮੀ ਖਾਲੀ ਹੈ, ਇੰਨੀ ਸ਼ਰਮ ਆਉਂਦੀ ਹੈ।
ਮੈਂ ਮੁੰਡਿਆ ਤੂੰ ਕਿੱਥੋਂ ਆਇਆ? ਆਥਣ ਕਰਤਾ, ਤੜਕੇ ਦਾ ਗਿਆ ਹੋਇਆ।
ਮਾਂ ਮੈਂ ਖੇਤ ਵਗ ਗਿਆ ਤੀ ਗੇੜਾ ਮਾਰਨ, ਉੱਥੇ ਫਿਰ ਬੈਠੇ ਬੈਠੇ ਲਾਈਟ ਆ ਗਈ, ਫਿਰ ਮੈਂ ਕਿਹਾ ਚੱਲ ਮੈਂ ਹੁਣ ਕਣਕ ਰਮਾਈ ਲਵਾਂ, ਤਾਂ ਕਰਕੇ ਟਾਈਮ ਲੱਗ ਗਿਆ।
ਚਲੋ ਉਹ ਤਾਂ ਠੀਕ ਹੈ, ਤੇ ਭਲਾ ਮੈਨੂੰ ਐਂ ਦੱਸ ਕਿ ਲਵੀ ਨੂੰ ਐਤਕੀ ਤਨਖਾਹ ਮਿਲੀ ਨਹੀਂ? ਅੱਗੇ ਤਾਂ ਦਸ ਤਰੀਕ ਨੂੰ ਮਿਲ ਜਾਂਦੀ ਸੀ, ਐਤਕੀ ਤਾਂ ਦੋ ਤਿੰਨ ਦਿਨ ਉੱਪਰ ਹੋ ਗਏ।
ਉਹ ਮਾਂ, ਮੈਨੂੰ ਕੀ ਪਤਾ ਉਹਦੀ ਤਨਖਾਹ ਤਨਖੂਹ ਬਾਰੇ, ਲਿਆ ਕੇ ਤਾਂ ਉਹ ਤੈਨੂੰ ਫੜਾਉਂਦੀ ਆ। ਮੈਨੂੰ ਤਾਂ ਤਾਂ ਪਤਾ ਹੋਵੇ ਜੇ ਮੈਂ ਉਹਦੀ ਤਨਖਾਹ ਫੜਦਾ ਹੋਵਾਂ। ਮੇਰੇ ਨਾਲੋਂ ਵੱਧ ਤਾਂ ਤੈਨੂੰ ਪਤਾ ਹੋਣਾ ਚਾਹੀਦਾ ਆ। ਹੁਣ ਆ ਜੂਗੀ ਉਦੋਂ ਪੁੱਛ ਲਈ।
ਵੇ ਉਹ ਤਾਂ ਮੈਂ ਪੁੱਛੂੰਗੀ ਹੀ, ਵੇ ਤੇਰੇ ਨਾਲ ਤਾਂ ਮੈਂ ਤਾਂ ਗੱਲ ਕਰੀ ਐ ਵੀ ਤੈਨੂੰ ਪਤਾ ਹੋਊ।
ਉਹ ਮਾਂ, ਮੈਂ ਨਹੀਂ ਕਦੇ ਇਹ ਗੱਲਾਂ ਕਨੀ ਧਿਆਨ ਦਿੱਤਾ, ਉਹ ਤਾਂ ਤੂੰ ਜਾਣੇ ਜਾਂ ਤੇਰੀ ਨੂੰਹ ਜਾਣੇ।
ਆ ਇੱਕ ਮਿੰਟ ਅੰਦਰ ਆਇਓ, ਮੇਰੀ ਗੱਲ ਸੁਣਿਓ।
ਲੈ ਮਾਮਾ ਜਾਇਆ ਮਾਂ, ਸੁਣ ਲਾਂ ਕੀ ਕਹਿੰਦੀ ਆ ਉਹ।
ਜਾ ਭਾਈ ਸੁਣ ਲੈ, ਇਹੋ ਜੀ ਪਤਾ ਨਹੀਂ ਕਿਹੜੀ ਗੱਲ ਐ ਜਿਹੜੀ ਅੰਦਰ ਬਹਿ ਕੇ ਹੀ ਦੱਸਣੀ ਐ, ਬੁੜੀ ਦੇ ਸਾਹਮਣੇ ਨਹੀਂ ਹੋ ਸਕਦੀ।
ਹਾਂ, ਕੀ ਗੱਲ ਹੋ ਗਈ ਜਿਹੜਾ ਤੈਂ ਮੈਨੂੰ ਉੱਥੋਂ ਬੈਠੇ ਨੂੰ ਉਰੇ ਬੁਲਾਇਆ ਅੰਦਰ?
ਜੀ ਗੱਲ ਤਾਂ ਕੁਝ ਨਹੀਂ ਹੋਈ, ਮੈਂ ਤਾਂ ਆਪਦੀ ਸੈਲਰੀ ਕਢਾ ਕੇ ਲਿਆਈ ਆ, ਉਹ ਫੜਾਉਣੀ ਸੀ ਤੁਹਾਨੂੰ।
ਸੈਲਰੀ ਮੈਨੂੰ ਫੜਾਉਣੀ ਆ? ਉਹ ਅੱਗੇ ਤਾਂ ਤੂੰ ਮੰਮੀ ਨੂੰ ਫੜਾਉਣੀ ਹੁੰਦੀ ਸੀ, ਉਹ ਬਾਹਰ ਬੈਠੀ ਆ, ਤੂੰ ਉਹਨੂੰ ਫੜਾਇਆ।
ਜੀ ਅੱਗੇ ਤਾਂ ਮੈਂ ਸੈਲਰੀ ਮੰਮੀ ਨੂੰ ਹੀ ਫੜਾਉਂਦੀ ਸੀ, ਪਰ ਇਸ ਵਾਰ ਨਹੀਂ ਮੈਂ ਫੜਾਉਣੀ। ਇਸ ਵਾਰ ਸੈਲਰੀ ਤੁਸੀਂ ਰੱਖਿਓ ਮੇਰੀ।
ਕਿਉਂ, ਐਤਕੀ ਕਿਉਂ ਨਹੀਂ ਫੜਾਉਣੀ? ਉਹ ਤਾਂ ਮੈਨੂੰ ਤੇਰੇ ਤੋਂ ਪਹਿਲਾਂ ਪੁੱਛ ਕੇ ਹਟੀ ਆ ਵੀ ਸੈਲਰੀ ਮਿਲੀ ਆ ਕਿ ਨਹੀਂ ਮਿਲੀ। ਮੈਂ ਕਹਤਾ ਵੀ ਮੈਨੂੰ ਤਾਂ ਪਤਾ ਨਹੀਂ। ਜੇ ਤਾਂ ਐਤਕੀ ਉਹਨੂੰ ਨਾ ਫੜਾਏ ਪੈਸੇ, ਉਹ ਗੁੱਸਾ ਕਰੂਗੀ, ਫਿਰ ਐ ਨਹੀਂ ਪਤਾ ਇੱਥੇ ਕਲੇਸ਼ ਹੋ ਜੇ।
ਜੀ ਚਾਹੇ ਮੰਮੀ ਗੁੱਸਾ ਕਰੇ ਚਾਹੇ ਲੜਾਈ ਪਾਵੇ, ਪਰ ਮੈਂ ਸੈਲਰੀ ਨਹੀਂ ਫੜਾਉਣੀ ਉਹਨਾਂ ਨੂੰ।
ਉਹ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ। ਪਹਿਲਾਂ ਜਦੋਂ ਤੈਨੂੰ ਪੈਸੇ ਮਿਲਦੇ ਹੁੰਦੇ ਸੀ, ਤਨਖਾਹ ਮਿਲਦੀ ਸੀ, ਤੂੰ ਨਾਲ ਦੀ ਨਾਲ ਲਿਆ ਕੇ ਮੰਮੀ ਨੂੰ ਫੜਾ ਦਿੰਦੀ ਸੀ। ਹੁਣ ਤੂੰ ਕਹਿੰਦੀ ਆ ਵੀ ਮੈਂ ਨਹੀਂ ਫੜਾਉਣੇ।
ਮੈਂ ਠੀਕ ਕਹਿਨੀ ਆ ਜੀ, ਮੈਂ ਕਿਉਂ ਪੈਸੇ ਫੜਾਵਾਂ ਜਦੋਂ ਮੇਰੀ ਲੋੜ ਤਾਂ ਪੂਰੀ ਹੋਣੀ ਨਹੀਂ। ਜਦੋਂ ਮੈਂ ਮੰਗਦੀ ਆ ਉਦੋਂ ਤਾਂ ਮੰਮੀ ਠਾਹ ਜਵਾਬ ਦੇ ਦਿੰਦੀ ਹੈ। ਮੈਂ ਪਹਿਲਾਂ ਸੂਟ ਲਿਆਉਣਾ ਸੀ, ਮੈਂ ਉਦੋਂ ਦੋ ਹਜ਼ਾਰ ਮੰਗਿਆ, ਮੰਮੀ ਨੇ ਉਹ ਨਹੀਂ ਦਿੱਤਾ। ਫਿਰ ਇੱਕ ਦਿਨ ਮੇਰੇ ਪਰਸ 'ਚ ਕੋਈ ਪੈਸਾ ਨਹੀਂ ਸੀ, ਮੈਂ ਮੰਮੀ ਨੂੰ ਕਿਹਾ ਮੰਮੀ ਮੈਨੂੰ ਪੰਜ ਸੌ ਰੁਪਈਆ ਦੇ ਦਿਓ, ਮੰਮੀ ਨੇ ਮੈਨੂੰ ਨਾ ਕਰਤੀ। ਮੈਂ ਤਾਂ ਇੱਥੋਂ ਤੱਕ ਵੀ ਕਹਿਤਾ ਵੀ ਮੰਮੀ ਮੈਨੂੰ ਸੌ ਦੋ ਸੌ ਹੀ ਦੇ ਦਿਓ, ਮੇਰਾ ਪਰਸ ਜਮੇ ਹੀ ਖਾਲੀ ਹੈ। ਮੰਮੀ ਨੇ ਉਹ ਵੀ ਨਹੀਂ ਦਿੱਤਾ। ਹੁਣ ਤੁਸੀਂ ਆਪ ਹੀ ਦੱਸੋ ਮੈਂ ਕੀ ਕਰਾਂ? ਬੰਦਾ ਤਾਂ ਹੀ ਕਮਾਉਂਦਾ ਹੁੰਦਾ ਵੀ ਉਹ ਆਪਦੀਆਂ ਜ਼ਰੂਰਤਾਂ ਪੂਰੀਆਂ ਕਰ ਸਕੇ। ਨਾਲ ਤਾਂ ਮੈਂ ਘਰੇ ਖੱਪਦੀ ਆ, ਨਾਲੇ ਮੈਂ ਉੱਥੇ ਦਿਮਾਗ ਲਾਉਣੀ ਆ, ਪਰ ਫਿਰ ਵੀ ਮੈਂ ਮਾੜੀ ਮਾੜੀ ਚੀਜ਼ ਲਈ ਤਰਸਦੀ ਆ। ਜਦੋਂ ਕੋਈ ਬੰਦਾ ਆਪਦੀ ਰੀਝ ਹੀ ਨਾ ਪੂਰੀ ਕਰ ਸਕੇ, ਆਪਦੀ ਜ਼ਰੂਰਤ ਦੀ ਚੀਜ਼ ਨਾ ਲੈ ਸਕੇ, ਆਪਦੇ ਕਮਾਏ ਹੋਏ ਪੈਸਿਆਂ ਨੂੰ ਆਪਦੀ ਮਰਜ਼ੀ ਨਾਲ ਨਾ ਖਰਚ ਸਕੇ, ਫਿਰ ਇਹ ਜੀ ਕਮਾਈ ਦਾ ਫਾਇਦਾ ਕੀ? ਫਿਰ ਤਾਂ ਬਸ ਹੁਣ ਇਹੀ ਹੱਲ ਹੈ, ਜਾਂ ਤਾਂ ਤਨਖਾਹ ਮੈਂ ਆਪਦੇ ਕੋਲੇ ਰੱਖ ਲੈਨੀ ਆ ਜਾਂ ਫਿਰ ਮੈਂ ਨੌਕਰੀ ਛੱਡ ਦਿੰਨੀ ਆ। ਮੈਂ ਕਿਉਂ ਆਪਦੇ ਸਰੀਰ ਨੂੰ ਕਸ਼ਟ ਦੇਵਾਂ?
ਹਾਂ, ਕਿਤੇ ਨਾ ਕਿਤੇ ਗੱਲ ਤਾਂ ਤੇਰੀ ਵੀ ਠੀਕ ਹੈ। ਚੱਲ ਸੈਲਰੀ ਮੈਂ ਤਾਂ ਕੀ ਕਰਨੀ ਆ, ਤੂੰ ਇਹ ਆਪਦੇ ਕੋਲ ਹੀ ਰੱਖ ਲੈ।
ਵੇ ਹਾਂ, ਕਰ ਆਇਆ ਸਿਗਰਟ ਗੱਲ? ਇਹੋ ਜਿਹੀ ਕਿਹੜੀ ਗੱਲ ਸੀ ਜਿਹੜੀ ਬੁੜੀ ਸਾਹਮਣੇ ਨਹੀਂ ਹੁੰਦੀ ਸੀ?
ਉਹ ਮਾਂ, ਗੱਲ ਕੀ ਹੋਣੀ ਐ, ਉਹਦਾ ਤਨਖਾਹ ਲੈ ਕੇ ਆਈ ਐ, ਉਹ ਫੜਾਉਂਦੀ ਸੀ ਮੈਨੂੰ।
ਅੱਛਾ, ਮਿਲ ਗਈ ਤਨਖਾਹ? ਨਾ ਫਿਰ ਮੈਨੂੰ ਕਿਉਂ ਨਹੀਂ ਫੜਾਈ? ਅੱਗੇ ਤਾਂ ਹਰੇਕ ਮਹੀਨੇ ਮੈਨੂੰ ਫੜਾਉਂਦੀ ਸੀ।
ਮਾਂ, ਤੈਨੂੰ ਵੀ ਉਹ ਕਿਵੇਂ ਫੜਾਵੇ? ਮੈਨੂੰ ਉਹਨੇ ਅੰਦਰ ਸਾਰੀਆਂ ਗੱਲਾਂ ਦੱਸੀਆਂ ਨੇ। ਕਹਿੰਦੀ ਮੰਮੀ ਤਾਂ ਮੈਨੂੰ ਮੰਗੇ ਤੋਂ ਪੰਜੀ ਵੀ ਨਹੀਂ ਦਿੰਦੀ।
ਵੇ ਕਦੋਂ ਨਹੀਂ ਦਿੱਤੇ ਮੈਂ ਪੈਸੇ? ਨਾਲੇ ਮੇਰੇ ਤੋਂ ਪੈਸੇ ਲੈ ਲੈਂਦੀ ਐ, ਨਾਲੇ ਮੈਨੂੰ ਮਾੜਾ ਕਹਿੰਦੀ ਐ।
ਮਾਂ, ਮੈਨੂੰ ਉਹਦਾ ਵੀ ਪਤਾ ਹੈ, ਮੈਂ ਜਾਣਦਾ ਉਹਨੂੰ, ਉਹ ਝੂਠ ਨਹੀਂ ਬੋਲਦੀ। ਹੁਣ ਤੂੰ ਆਪ ਹੀ ਸੋਚ, ਨਾਲੇ ਤਾਂ ਉਹ ਸਾਰਾ ਘਰ ਦਾ ਕੰਮ ਕਰਦੀ ਐ, ਨਾਲੇ ਉੱਥੇ ਸਕੂਲ 'ਚ ਜਵਾਕਾਂ ਨਾਲ ਮੱਥਾ ਮਾਰਦੀ ਐ। ਸਰੀਰ ਨੂੰ ਥਕਾਵਟ ਹੁੰਦੀ ਐ ਕਿ ਨਹੀਂ ਹੁੰਦੀ? ਉੱਥੋਂ ਆ ਕੇ ਫੇਰ ਆਥਣ ਦੀ ਰੋਟੀ ਦਾ ਸਾਰਾ ਕੁਝ ਕਰਦੀ ਆ ਉਹ। ਹੁਣ ਜੇ ਤੂੰ ਉਹਦੇ ਸ਼ੌਂਕ ਪੂਰੇ ਕਰਨ ਵਾਸਤੇ ਉਹਨੂੰ ਪੈਸੇ ਦੇਵੇਂਗੀ ਨਹੀਂ, ਫਿਰ ਉਹ ਤਾਂ ਐਂ ਕਹੂਗੀ। ਨਾਲੇ ਮਾਂ, ਉਹ ਆਪਦੇ ਪੈਸਿਆਂ 'ਚੋਂ ਹੀ ਮੰਗਦੀ ਆ ਜਿਹੜੇ ਉਹ ਮਿਹਨਤ ਨਾਲ ਕਮਾਉਂਦੀ ਆ। ਗੱਲ ਉਹਦੀ ਵੀ ਠੀਕ ਐ, ਉਹ ਕਹਿੰਦੀ ਵੀ ਉਹ ਕਮਾਈਆਂ ਦਾ ਕੀ ਫਾਇਦਾ ਜਿਹ 'ਚੋਂ ਬੰਦਾ ਆਪਦੀ ਕੋਈ ਜ਼ਰੂਰਤ ਨਾ ਪੂਰੀ ਕਰ ਸਕੇ। ਨਾਲੇ ਮਾਂ, ਉਹ ਕਿਹੜਾ ਤੇਤੋਂ ਸਾਰੀ ਤਨਖਾਹ ਮੰਗਦੀ ਸੀ? ਉਹਦਾ ਵਿੱਚੋਂ ਹਜ਼ਾਰ ਦੋ ਹਜ਼ਾਰ ਰੁਪਇਆ ਤੇਤੋਂ ਕਦੇ ਨਾ ਕਦੇ ਮੰਗ ਲੈਂਦੀ ਆ ਉਹ। ਇੰਨਾ ਕੁ ਤਾਂ ਉਹਦਾ ਹੱਕ ਬਣਦਾ ਹੀ ਆ। ਜੇ ਉਹ ਨੌਕਰੀ ਤੇ ਨਾ ਹੁੰਦੀ, ਉਹਨੂੰ ਕਿਸੇ ਚੀਜ਼ ਦੀ ਲੋੜ ਪੈਂਦੀ, ਫਿਰ ਵੀ ਤਾਂ ਤੂੰ ਉਹਨੂੰ ਦਿੰਦੀ ਏ ਪੈਸੇ, ਕਿਉਂਕਿ ਉਹ ਇਸ ਘਰ ਦੀ ਨੂੰਹ ਐ। ਜੇ ਤੂੰ ਨਹੀਂ ਆਪਦੀ ਨੂੰਹ ਨੂੰ ਕੁਝ ਲੈ ਕੇ ਦੇਵੇਂਗੀ, ਹੋਰ ਕੌਣ ਲੈ ਕੇ ਦਊਗਾ? ਫਿਰ ਵੀ ਤਾਂ ਤੇਰੀ ਜੇਬ ਚੋਂ ਜਾਂਦੇ। ਹੁਣ ਤਾਂ ਉਹ ਕਿੱਥੇ ਤੈਨੂੰ ਆਪਦੇ ਪੈਸੇ ਫੜਾ ਦਿੰਦੀ ਐ। ਤੂੰ ਤਾਂ ਉਹਦੇ ਪੈਸਿਆਂ ਚੋਂ ਹੀ ਉਹਦੇ ਸ਼ੌਂਕ ਪੂਰੇ ਕਰਕੇ ਵਾਧੂ ਦੀ ਵਾਹ ਵਾਹ ਖੱਟ ਸਕਦੀ ਐ।
ਗੱਲ ਤਾਂ ਪੁੱਤ ਤੇਰੀ ਠੀਕ ਐ, ਸ਼ੌਂਕ ਤਾਂ ਉਹਦਾ ਮੈਂ ਕੋਈ ਪੂਰਾ ਕਰਿਆ ਨਹੀਂ। ਮਿਹਨਤ ਤਾਂ ਉਹ ਵਿਚਾਰੀ ਕਰਦੀ ਸੀ, ਤਨਖਾਹ ਮੈਂ ਸਾਰੀ ਰੱਖ ਲੈਂਦੀ ਸੀ। ਚੱਲ ਹੁਣ ਤੂੰ ਉਹਨੂੰ ਕਹਿ ਦੇ ਆਪਦੀ ਤਨਖਾਹ ਚੋਂ ਉਹ ਪੰਜੀ ਨਾ ਖਰਚੇ, ਉਹਨੂੰ ਜਿਹੜੀ ਵੀ ਕਿਸੇ ਚੀਜ਼ ਦੀ ਲੋੜ ਹੈ ਉਹ ਮੈਨੂੰ ਦੱਸੇ, ਮੈਂ ਆਪਦੇ ਕੋਲੋਂ ਲੈ ਕੇ ਦਊਂਗੀ।
ਹਾਂ ਮਾਂ, ਫਰਜ਼ ਤਾਂ ਤੇਰਾ ਇਹੀ ਬਣਦਾ। ਜੇ ਸੱਸਾਂ ਨੂੰਹਾਂ ਦੀਆਂ ਰੀਝਾਂ ਪੂਰੀਆਂ ਕਰਨਗੀਆਂ ਨਾ, ਤਾਂ ਹੀ ਉਹਨਾਂ ਦਾ ਆਪਸੀ ਪਿਆਰ ਬਣਿਆ ਰਹਿੰਦਾ। ਲੈ ਮੈਂ ਕਹਿ ਦਿੰਦਾ ਉਹਨੂੰ ਜਾ ਕੇ।